ਸੰਗਰੂਰ ਪੁਲਿਸ ਅਤੇ ਗੈਂਗਸਟਰ ਵਿਚਕਾਰ ਹੋਈ ਫਾਇਰਿੰਗ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੱਸ ਦਈਏ ਕਿ ਸੰਗਰੂਰ ਪੁਲਿਸ ਅਤੇ ਗੈਂਗਸਟਰ ਵਿਚਕਾਰ ਜੋ ਫਾਇਰਿੰਗ ਹੋਈ ਹੈ, ਇਹ ਤਸਵੀਰਾਂ ਦੇਖ ਰਹੇ ਹੋ, ਜਿੱਥੇ ਇਹ ਜੋ ਪੁਲਿਸ ਮੁਲਾਜ਼ਮ ਮੌਜੂਦ ਨੇ ਅਤੇ ਦੱਸਿਆ ਜਾ ਰਿਹਾ ਹੈ ਕਿ ਜੋ ਗੈਂਗਸਟਰ ਮਨਿੰਦਰ ਨਾਮ ਜਿਸ ਦਾ ਦੱਸਿਆ ਜਾ ਰਿਹਾ ਹੈ, ਜਿਸ ਦੇ ਵੱਲੋਂ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਗਈ ਸੀ ਅਤੇ ਪੁਲਿਸ ਦੇ ਵੱਲੋਂ ਜਵਾਬੀ ਫਾਇਰਿੰਗ ਕਰਦਿਆਂ ਹੋਇਆਂ ਉਸ ਦੀ ਲੱਤ ਦੇ ਵਿੱਚ ਗੋਲੀ ਮਾਰੀ ਗਈ ਅਤੇ ਉਸ ਨੂੰ ਮੌਕੇ ਦੇ ਉੱਪਰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਮਨਿੰਦਰ ਸਿੰਘ ਗੈਂਗਸਟਰ ਹੈ, ਟਾਰਗੇਟਿੰਗ ਕਿਲਿੰਗ ਨੂੰ ਅੰਜਾਮ ਦੇਣ ਦੇ ਲਈ ਭਵਾਨੀਗੜ੍ਹ ਦੇ ਨਦਾਮਪੁਰ ਰੋਡ ਤੇ ਆਸਟਰੀਆ ਗਲੋਕ ਦੀ ਰਿਕਵਰੀ ਕਰਨ ਦੇ ਲਈ ਆਇਆ ਸੀ, ਜਿੱਥੇ ਪੰਜਾਬ ਪੁਲਿਸ ਅਤੇ ਗੈਂਗਸਟਰ ਵਿਚਕਾਰ ਜੋ ਫਾਇਰਿੰਗ ਹੋਈ ਹੈ। ਫਾਇਰਿੰਗ ਦੀਆਂ ਤਸਵੀਰਾਂ ਜੋ ਨੇ, ਜਿਸ ਥਾਂ ਦੇ ਉੱਪਰ ਇਹ ਫਾਇਰਿੰਗ ਹੋਈ ਹੈ, ਉਸ ਜਗ੍ਹਾ ਦੀਆਂ ਤਸਵੀਰਾਂ ਜੋ ਨੇ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅੱਜ ਦੱਸਿਆ ਜਾ ਰਿਹਾ ਹੈ ਕਿ ਸੰਗਰੂਰ ਪੁਲਿਸ ਅਤੇ ਗੈਂਗਸਟਰ ਵਿਚਕਾਰ ਇਹ ਫਾਇਰਿੰਗ ਹੋਈ ਹੈ। ਮੌਕੇ ਦੇ ਉੱਪਰ ਜੋ ਪੁਲਿਸ ਦੇ ਆਲਾ ਅਧਿਕਾਰੀ ਪਹੁੰਚ ਚੁੱਕੇ ਨੇ ਤੇ ਜਾਣਕਾਰੀ ਜਿਹੜੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ ਤੇ ਦੱਸਿਆ ਜਾ ਰਿਹਾ ਕਿ ਲੱਤ ਦੇ ਵਿੱਚ ਜਿਹੜੀ ਹੈ ਗੋਲੀ ਇਹ ਗੈਂਗਸਟਰ ਦੇ ਵੱਜੀ ਹੈ ਤੇ ਗੈਂਗਸਟਰ ਦਾ ਨਾਮ ਮਨਿੰਦਰ ਦੱਸਿਆ ਜਾ ਰਿਹਾ, ਜੋ ਟਾਰਗੇਟਿੰਗ ਕਿਲਰ ਨੂੰ ਜਿਹੜੀ ਹੈ ਅੰਜਾਮ ਦੇਣ ਦੇ ਲਈ ਭਵਾਨੀਗੜ੍ਹ ਦੇ ਨਦਾਮਪੁਰ ਰੋਡ ਤੇ ਆਸਟਰੀਆ ਗਲੋਕ ਦੀ ਰਿਕਵਰੀ ਕਰਨ ਦੇ ਲਈ ਆਇਆ ਸੀ। ਇਹ ਤਸਵੀਰਾਂ ਮੌਕੇ ਦੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੋ ਮੌਕੇ ਦੇ ਉੱਪਰ ਪਿਸਤੌਲ ਜੋ ਗਲੋਕ ਹੈ, ਉਹ ਵੀ ਜਿਹੜੀ ਹੈ ਪਈ ਹੈ ਤੇ ਪੁਲਿਸ ਦੇ ਮੁਲਾਜ਼ਮ ਵੀ ਜਿਹੜੇ ਨੇ ਮੌਕੇ ਦੇ ਉੱਪਰ ਖੜੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਗੈਂਗਸਟਰ ਮਨਿੰਦਰ ਹੈ, ਉਸ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ, ਜਿੱਥੇ ਇਲਾਜ ਜਿਹੜਾ ਚੱਲ ਰਿਹਾ ਤੇ ਮੌਕੇ ਦੇ ਉੱਪਰ ਪੁਲਿਸ ਦੇ ਸੀਨੀਅਰ ਅਧਿਕਾਰੀ ਇਸ ਸਮੇਂ ਪਹੁੰਚੇ ਹੋਏ ਨੇ ਤੇ ਗੱਲਬਾਤ ਜਿਹੜੀ ਹੈ ਪੁਲਿਸ ਦੇ ਅਧਿਕਾਰੀ ਜਿਹਨੇ ਕੀ ਜਾਣਕਾਰੀ ਦਿੰਦੇ ਨੇ, ਉਹ ਉਹਨਾਂ ਸੰਬੰਧੀ ਵੀ ਜਿਹੜੀ ਹੈ ਗੱਲਬਾਤ ਕਰਦੇ ਹਾਂ। ਫਿਲਹਾਲ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਸੰਗਰੂਰ ਦੀਆਂ ਨੇ, ਜਿੱਥੇ ਪੁਲਿਸ ਅਤੇ ਗੈਂਗਸਟਰ ਵਿਚਕਾਰ ਜੋ ਹੈ ਫਾਇਰਿੰਗ ਹੋਈ ਹੈ। ਫਾਇਰਿੰਗ ਦੀ ਜਿਹੜੀ ਘਟਨਾ ਸਾਹਮਣੇ ਆਈ ਹੈ, ਦੱਸ ਦਈਏ ਕਿ ਪੰਜਾਬ ਪੁਲਿਸ ਲਗਾਤਾਰ ਜੋ ਟਾਰਗੇਟਿੰਗ ਕਿਲਿੰਗ ਹੋਣ ਜਾਂ ਫਿਰ ਗੈਂਗਸਟਰਾਂ ਖਿਲਾਫ ਜ਼ੀਰੋ ਟਾਰਗੇਟ ਦੀ ਜਿਹੜੀ ਹੈ ਜੋ ਹੈ ਰਣਨੀਤੀ ਅਪਣਾ ਰਹੀ ਹੈ। ਲਗਾਤਾਰ ਜੋ ਪੰਜਾਬ ਦੇ ਡੀਜੀਪੀ ਨੇ ਗੌਰਵ ਯਾਦਵ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿਸੇ ਵੀ ਹਾਲਤ ਦੇ ਵਿੱਚ ਪੰਜਾਬ ਦੇ ਵਿੱਚ ਗੈਂਗਸਟਰਵਾਦ ਨੂੰ ਜੋ ਹਾਵੀ ਨਹੀਂ ਹੋਣ ਦਿੱਤਾ ਜਾਵੇਗਾ ਤੇ ਪੁਲਿਸ ਜੋ ਹੈ ਮੌਕੇ ਮੌਕੇ ਦੇ ਉੱਪਰ ਜਿਹੜੀ ਹੈ ਕਾਰਵਾਈਆਂ ਕਰਦੀ ਰਹਿੰਦੀ ਹੈ। ਤੇ ਇਹ ਤਸਵੀਰਾਂ ਜੋ ਨੇ ਤੁਹਾਨੂੰ ਸੰਗਰੂਰ ਦੀਆਂ ਦਿਖਾ ਰਹੇ ਹਾਂ, ਜਿੱਥੇ ਅੱਜ ਸਵੇਰ ਦੱਸਿਆ ਜਾ ਰਿਹਾ ਕਿ ਪੰਜਾਬ ਪੁਲਿਸ ਅਤੇ ਗੈਂਗਸਟਰ ਵਿਚਕਾਰ ਜੋ ਹੈ ਫਾਇਰਿੰਗ ਹੋਈ ਹੈ। ਫਾਇਰਿੰਗ ਦੌਰਾਨ ਜੋ ਗੈਂਗਸਟਰ ਮਨਿੰਦਰ ਹੈ, ਉਹ ਜ਼ਖਮੀ ਹੋਇਆ, ਉਸ ਦੀ ਲੱਤ ਦੇ ਵਿੱਚ ਗੋਲੀ ਵੱਜੀ ਹੈ ਤੇ ਪੁਲਿਸ ਦੇ ਵੱਲੋਂ ਜਵਾਬੀ ਫਾਇਰਿੰਗ ਦਿੱਤੀ ਗਈ ਸੀ। ਪਹਿਲਾਂ ਸ਼ੁਰੂਆਤ ਜੋ ਦੱਸਿਆ ਜਾ ਰਿਹਾ ਕਿ ਮਨਿੰਦਰ ਦੇ ਵੱਲੋਂ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਗਈ ਤਾਂ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਜੋ ਹੈ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਤੇ ਮੌਕੇ ਦੀਆਂ ਤਸਵੀਰਾਂ ਜੋ ਹੈ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੇ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀ ਜੋ ਨੇ ਇਸ ਸਮੇਂ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ।
ਡਾਕਟਰ ਰੀਆ ਰਾਣਾ।
ਡਾਕਟਰ ਸਾਹਿਬ, ਜਿਹੜੀ ਅੱਜ ਪੇਸ਼ੈਂਟ ਆਇਆ, ਕੀ ਪੇਸ਼ੈਂਟ ਹੈ, ਕਿਸ ਤਰ੍ਹਾਂ ਦਾ ਜੀ, ਕੀ ਹੋਇਆ?
ਇਹਦਾ ਨਾਮ ਹੈਗਾ ਮਨਿੰਦਰ ਸਿੰਘ, ਸਨ of Tarlochan Singh.
ਤੇ ਇਹਨਾਂ ਦੀ ਏਜ ਹੈ 31 ਈਅਰ, ਮੇਲ ਨੇ। ਇਹ ਸਾਡੇ ਕੋਲ ਆਏ ਸੀ 9 AM ਅੱਜ ਸਵੇਰੇ ਤੇ ਇਹਨਾਂ ਦੇ ਫਾਇਰ ਆਰਮ ਇੰਜਰੀ ਸੀਗੀ, ਗਨ ਸ਼ਾਟ, ਤੇ ਇੱਥੇ ਰਿਮਾਂਡ ਤੇ ਸੀ ਪੇਸ਼ੈਂਟ ਤੇ ਉਸ ਟਾਈਮ ਕਲੈਸ਼ ਹੋਇਆ ਹੈਗਾ ਵਿਦਇਨ CIA staff Sangrur ਦੇ।
ਕਿਸ ਤਰ੍ਹਾਂ ਦੀ ਹਾਲਤ ਆ ਹੁਣ ਪੇਸ਼ੈਂਟ?
ਪੇਸ਼ੈਂਟ ਟਰੀਟਮੈਂਟ ਦੇ ਚੁੱਕੇ ਹਾਂ ਅਸੀਂ, ਐਕਸਰੇ ਲਈ ਚਲਾ ਗਿਆ ਹੈਗਾ ਤੇ ਗੋਲੀ ਹਜੇ ਕਹਿ ਨਹੀਂ ਸਕਦੇ ਹੈਗੇ।
ਗੋਲੀ ਲੱਗੀ ਹੋਈ? ਕਿੱਥੋਂ ਫੱਟੜ, ਕਿੱਥੇ ਹੈ ਜੀ ਸੱਟ ਕਿੱਥੇ?
ਇਹ ਰਾਈਟ ਲੈਗ ਤੇ ਹੈ, ਲੱਗਿਆ ਹੈਗਾ, ਵੂੰਡ ਹੈਗਾ, ਬਟ ਐਕਸਰੇ ਤੋਂ ਬਾਅਦ ਕਨਫਰਮ ਹੋਏਗਾ ਕਿ ਪੈਲੇਟਸ ਵਗੈਰਾ ਤਾਂ ਨਹੀਂ ਹੈ।
ਠੀਕ ਹੈ।
ਇੱਕ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਕੁਝ ਲੜਕੇ ਨੇ ਜਿਨ੍ਹਾਂ ਕੋਲ ਵੈਪਨ ਹੈ ਔਰ ਇੱਥੇ ਟਾਰਗੇਟ ਕਿਲਿੰਗ ਕਰਨ ਨੂੰ ਫਿਰਦੇ ਨੇ। ਤਾਂ ਉਹਦੇ ਵਿੱਚੋਂ ਫਿਰ ਅਸੀਂ ਉਹ ਜਦੋਂ ਲੜਕੇ ਫੜੇ, ਉਹਨਾਂ ਕੋਲੋਂ ਦੋ ਸਾਨੂੰ ਚਾਈਨੀਜ਼ 30 ਪਿਸਟਲ ਮਿਲੇ। ਤਾਂ ਦੋ 30 ਚਾਈਨੀਜ਼ ਮਿਲਣੇ ਬੜੀ ਵੱਡੀ ਗੱਲ ਸੀ। ਕਿਵੇਂ ਫਿਰ ਪਤਾ ਲੱਗਿਆ ਵੀ ਇਹਨਾਂ ਦਾ ਕੌਣ ਹੈਂਡਲਰ ਹੈ ਔਰ ਉਹ ਕੀ ਚੀਜ਼ ਹੈ। ਫਿਰ ਇਹਦੇ ਪਿੱਛੇ ਜਾਂਦੇ ਜਾਂਦੇ ਪਤਾ ਲੱਗਿਆ ਵੀ ਜੇਲ੍ਹ 'ਚ ਬੈਠਾ ਇੱਕ ਗੈਂਗਸਟਰ ਹੈ ਜਿਹੜਾ ਇਹਦੇ ਪਿੱਛੇ ਸਾਰਿਆਂ ਨੂੰ ਇਹਨਾਂ ਨੂੰ ਦੱਸ ਰਿਹਾ ਕਿਵੇਂ ਹੈ। ਫਿਰ ਉਹਨੂੰ ਗੈਂਗਸਟਰ ਨੂੰ ਲਿਆਂਦਾ ਗਿਆ। ਉਹਦੀ ਪੁੱਛਗਿੱਛ ਔਰ ਇੰਟਰੋਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਉਹਦੇ ਕੋਲ ਇੱਕ ਆਸਟਰੀਆ ਮੇਡ ਗਲੌਕ ਹੈ। ਤਾਂ ਉਹਦੇ ਨਾਲ ਫਿਰ ਟੀਮ ਨੇ ਨਾਲ ਦੀ ਨਾਲ ਰਿਸਪੌਂਡ ਕੀਤਾ। ਜਦੋਂ ਲਿਆ ਕੇ ਚੈੱਕ ਕੀਤਾ ਤਾਂ ਉਸ ਬੰਦੇ ਨੇ, ਕਿਉਂਕਿ ਕ੍ਰਿਮੀਨਲ ਹੈ, ਮਲਟੀਪਲ FIRs ਨੇ ਉਹਦੇ, ਤਾਂ ਉਹ ਪਹਿਲਾਂ ਹੀ ਪਿਸਟਲ ਦੇ ਵਿੱਚ ਲੋਡਡ ਸੀ। ਉਹਨੇ ਆ ਕੇ ਜਦੋਂ ਰਿਕਵਰ ਕਰਾਉਣ ਲੱਗਾ, ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਪੁਲਿਸ ਪਾਰਟੀ ਨੇ ਬੜਾ ਇੰਟੈਲੀਜੈਂਸ ਨਾਲ ਆਪਣੇ ਆਪ ਨੂੰ ਬਚਾਇਆ। ਇੱਕ ਤੇ ਤਾਂ ਪੱਗ 'ਚ ਫਾਇਰ ਵੱਜਿਆ ਬਹੁਤ ਕਲੋਜ਼ ਰੇਂਜ 'ਚੋਂ, ਔਰ ਜਦੋਂ ਕ੍ਰਾਸ ਫਾਇਰ ਦੇ ਵਿੱਚ ਹੋਇਆ ਤਾਂ ਉਹਦੀ ਲੱਤ 'ਚ ਫਾਇਰ ਵੱਜਿਆ। ਨਾਲ ਦੀ ਨਾਲ ਅਕੋਰਡਿੰਗ ਟੂ SOP ਉਹਨੂੰ ਹਸਪੀਟਲ ਮੂਵ ਕੀਤਾ ਗਿਆ, ਕੰਟਰੋਲ ਰੂਮ ਤੇ ਇਨਫੋਰਮ ਕੀਤਾ ਗਿਆ, ਸਾਰੇ ਕੰਸਰਨਡ SHOs ਨੂੰ ਇੱਥੇ ਭੇਜਿਆ ਗਿਆ ਔਰ ਹੁਣ ਇੱਥੇ ਅਸੀਂ ਫੋਰੈਂਸਿਕ ਦੀ ਟੀਮਸ ਬੁਲਾ ਲਈਆਂ ਨੇ। ਔਰ ਤੁਸੀਂ ਜਿਵੇਂ ਦੇਖਿਆ ਹੀ ਹੈ ਕਿ ਜਿਹੜਾ ਗਲੌਕ ਪਿਸਟਲ ਹੈ ਉਹ ਇੱਥੋਂ ਇੱਕ ਹੋਰ ਰਿਕਵਰ ਹੋ ਗਿਆ। ਹੁਣ ਟੋਟਲ ਇਸ ਕੇਸ 'ਚ ਤਿੰਨ ਹੋ ਗਏ ਨੇ। ਹੁਣ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਦੇਖਾਂਗੇ ਕਿ ਇਹ ਕਿਉਂ ਇੱਥੇ ਰੱਖੇ ਗਏ, ਕਿਹਦੇ ਨਾਲ ਇਹਨਾਂ ਦੀ ਕੋਈ ਰੰਜਿਸ਼ ਹੈ ਜਾਂ ਕੋਈ ਟਾਰਗੇਟ ਕਿਲਿੰਗ ਹੈ। ਉਹ ਸਾਰੀਆਂ ਚੀਜ਼ਾਂ ਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਸ ਚੀਜ਼ ਨੂੰ ਕਰੈਕਟ ਕੀਤਾ ਜਾਊਗਾ ਔਰ ਸਾਰਾ ਜਿਹੜਾ ਦਾ A to Z ਹੈ ਉਹਦਾ ਪਰਦਾਫਾਸ਼ ਕੀਤਾ ਜਾਊਗਾ ਜੀ।
ਸਰ, ਕੋਈ ਇਹਨਾਂ ਦਾ ਅਪਰਾਧਿਕ ਮਾਮਲਾ ਜਾਂ ਕਿਵੇਂ ਉਰੇ ਕੋਈ ਇਨਕਾਊਂਟਰ ਦੀ ਗੋਲੀ 'ਚ ਉਹਨਾਂ ਦਾ ਕੋਈ ਨੁਕਸਾਨ ਕਿੰਨਾ ਕੁ ਹੋਇਆ ਜਿਹੜੇ ਅਪਰਾਧੀ ਉਰੇ ਫੜੇ ਗਏ ਨੇ?
ਜੀ, ਇੱਥੇ ਹੁਣ ਸਰ ਇੱਕ ਅਪਰਾਧੀ ਸੀਗਾ ਜੀ, ਉਹਦੇ ਪੈਰ 'ਚ ਗੋਲੀ ਵੱਜੀ ਹੈ, ਲੱਤ 'ਚ, ਐਂਡ ਉਹਨਾਂ ਤੇ ਪਹਿਲਾਂ ਮਲਟੀਪਲ FIRs ਹੈਗੀਆਂ ਨੇ ਔਰ ਉਹ ਬੜੇ ਹਾਈ ਪ੍ਰੋਫਾਈਲ ਗੈਂਗਸਟਰਸ ਦੇ ਨਾਲ ਡਾਇਰੈਕਟ ਇਨ ਕੰਟੈਕਟ 'ਚ ਨੇ। ਤਾਂ ਅਸੀਂ ਉਹ ਸਾਰੀ ਚੀਜ਼ ਸਾਹਮਣੇ ਲੈ ਕੇ ਆਵਾਂਗੇ।
ਸਰ, ਜਿਹਦੇ ਕਾਊਂਟਰ 'ਚ ਗੋਲੀ ਲੱਗੀ ਹੈ ਉਹਦਾ ਨਾਮ ਕੁਛ ਪਤਾ ਲੱਗਿਆ?
ਉਹਦਾ ਨਾਮ ਮਨਿੰਦਰ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲਾ ਸਰ?
ਮਨਿੰਦਰ ਕਿੱਥੋਂ ਦਾ ਰਹਿਣ ਵਾਲਾ? ਮੋਹਾਲੀ ਦਾ ਰਹਿਣ ਵਾਲਾ ਜੀ।
ਸਰ, ਅੱਗੇ ਵੀ ਕੋਈ ਅਪਰਾਧਿਕ ਮਾਮਲੇ ਇਸ ਤਰੀਕੇ ਦੇ ਕਰਦੇ ਨੇ?
ਜੀ ਜੀ ਹੈਗੇ ਜੀ, ਹੈਗੇ ਹੈਗੇ।